Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹੱਲਾ ਪੰਜਵਾ। ਬਿਰਥਾ ਪਰਵਾਸਾ ਲੋਕ, ਠਾਕੁਰ ਪ੍ਰਭ ਤੇਰੀ ਟੇਕ। ਹੇ ਪ੍ਰਭੂ, ਲੋਕ ਦੁਨਿਆਵੀ ਪੁਰਖਾਂ ਦਾ ਭਰਵਾਸਾ ਭਰੋਸਾ ਕਰਨਾ ਕਿ ਮੇਰੀ ਰੱਖਿਆ ਕਰਨਗੇ, ਇਹ ਬਿਰਥਾ ਭਾਵ ਵਿਅਰਥ ਹੈ। ਹੇ ਮੇਰੇ ਠਾਕੁਰ ਮਾਲਕ ਪ੍ਰਭੂ ਸੁਆਮੀ ਜੀਓ, ਸਾਨੂੰ ਤਾਂ ਇੱਕ ਤੇਰੀ ਆਪ ਜੀ ਦੀ ਹੀ ਟੇਕ ਓਟ ਹੈ। ਅਵਰ ਛੂਟੀ ਸਭ ਆਸ, ਅਚਿੰਤ ਠਾਕੁਰ ਭੇਟੇ ਗੁਣ ਤਾਸ। ਉਸ ਅੰਦਰੋਂ ਅਵਰ ਹੋਰ ਸਾਰੀ ਆਸ ਉਮੀਦ ਛੁੱਟ ਗਈ, ਮਿਟ ਗਈ ਹੈ, ਜਿਸ ਨੂੰ ਗੁਣਾਂ ਦੇ ਤਾਸ ਖਜ਼ਾਨੇ ਠਾਕੁਰ ਮਾਲਕ ਪਰਮੇਸ਼ਰ ਜੀ ਅਚਿੰਤ ਅਕਸ ਮਾਤਰ ਅਚਾਨਕ ਹੀ ਆ ਕੇ ਭੇਟੇ ਮਿਲ ਗਏ, ਵਾ ਜਿਸ ਨੂੰ ਅਚਿੰਤ ਚਿੰਤਾ ਤੋਂ ਰਹਿਤ ਤੇ ਸ਼ੁਭ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਜੀ ਮਿਲੇ ਹਨ। ਏਕੋ ਨਾਮ ਧਿਆਏ ਮਨ ਮੇਰੇ। ਹੇ ਮੇਰੇ ਪਿਆਰੇ ਮਨਾ, ਇੱਕ ਪਰਮੇਸ਼ਰ ਦੇ ਨਾਮ ਨੂੰ ਆਰਾਧਨਾ ਕਰ, ਧਿਆਉਣਾ ਕਰ। ਕਾਰਜ ਤੇਰਾ ਹੋਵੈ ਪੂਰਾ, ਹਰ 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 ਗੁਣ ਗਾਏ ਮਨ ਮੇਰੇ ਰਹਾਉ। ਹੇ ਮੇਰੇ ਪਿਆਰੇ ਮਨਾ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਾਪਾਂ ਦੇ ਹਾਰਕ ਹਰ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰ। ਵਾ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ, ਹਰੇਕ ਤੇ ਗੁਣ ਉਪਕਾਰ ਕਰਨ ਵਾਲੇ ਤੇ ਹਰੇਕ ਗੁਣਾਂ ਦੇ ਮਾਲਕ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰ। ਫਿਰ ਤੇਰਾ ਲੋਕ ਪਰਲੋਕ ਗਿਆਨ ਪਰ ਪ੍ਰਾਪਤੀ ਦਾ, ਮੁਕਤੀ ਦੀ ਪ੍ਰਾਪਤੀ ਦਾ ਇਤਿਆਦ ਸਾਰਾ ਕੰਮ ਕਾਰਜ ਪੂਰਾ ਹੋ ਜਾਵੇਗਾ। ਰਹਾਉ। ਅਤੇ ਉਹ ਬੇਨਤੀ ਵੀ ਕਰਿਆ ਕਰ, ਤੁਮ ਹੀ ਕਾਰਨ ਕਰਨ ਚਰਨ ਕਮਲ ਹਰ ਸਰਨ। ਹੇ ਪਰਮੇਸ਼ਰ, ਤੂੰ ਆਪ ਹੀ ਸਾਰਿਆਂ ਕਾਰਜਾਂ ਦੇ ਕਰਨ ਵਾਲਾ ਹੈ। ਇਸੇ ਕਰਕੇ ਹੇ ਹਰੀ ਪਰਮੇਸ਼ਰ, ਮੈਂ ਆਪ ਜੀ ਦੇ ਚਰਨਾਂ ਕਮਲਾਂ ਦੀ ਸ਼ਰਨ ਓਟ ਲੈਣਾ ਕੀਤੀ ਹੈ। ਮਨ ਤਨ ਹਰ ਉਹੀ ਧਿਆਇਆ, ਆਨੰਦ ਹਰ ਰੂਪ ਦਿਖਾਇਆ। ਹੇ ਹਰੀ ਪਰਮੇਸ਼ਰ, ਮਨ ਤਨ ਕਰਕੇ ਉਹੀ ਜੋ ਤੇਰਾ ਸਾਰਿਆਂ ਵਿੱਚ ਪ੍ਰਕਾਸ਼ ਰੂਪ ਹੈ, ਉਸ ਤੱਤ ਪਦ ਦੇ ਲੱਖ ਅਰਥ ਨੂੰ ਮੈਂ ਧਿਆਇਆ, ਆਰਾਧਨਾ ਕੀਤਾ ਹੈ। ਹੇ ਹਰੀ ਪਰਮੇਸ਼ਰ, ਆਪ ਜੀ ਨੇ ਆਪਣਾ ਆਨੰਦ ਸਰੂਪ ਕਿਰਪਾ ਕਰਕੇ ਮੈਨੂੰ ਅੰਦਰੋਂ ਹੀ ਪ੍ਰਗਟ ਕਰਕੇ ਵਿਖਾ ਦਿੱਤਾ ਹੈ। ਤਿਸ ਹੀ ਕੀ ਓਟ ਸਦੀਵ, ਜਾ ਕੇ ਕੀਨੇ ਹੈ ਜੀਵ।
ਹੇ ਭਾਈ, ਸਾਨੂੰ ਸਦੀਵ ਹਮੇਸ਼ਾ ਵਾਸਤੇ ਉਸ ਪਰਮੇਸ਼ਰ ਦੀ ਹੀ ਓਟ ਟੇਕ ਹੈ ਜਿਸ ਪਰਮੇਸ਼ਰ ਦੇ ਸਾਰੇ ਜੀਵ ਜੰਤ ਪੈਦਾ ਕੀਤੇ ਹੋਏ ਹਨ। ਸਿਮਰਤ ਹਰ ਕਰਤ ਨਿਧਾਨ ਰਾਖਨਹਾਰ ਨਿਦਾਨ। ਜੋ ਹਰ ਪਰਮੇਸ਼ਰ ਦਾ ਸਿਮਰਨ ਕਰਦਾ ਹੈ, ਉਸ ਨੂੰ ਪਰਮੇਸ਼ਰ 9 ਨਿਧੀਆਂ ਤੇ 18 ਸਿੱਧੀਆਂ ਦੇ ਨਿਧਾਨ ਖਜ਼ਾਨੇ ਪ੍ਰਾਪਤ ਕਰਾ ਦਿੰਦਾ ਹੈ ਅਤੇ ਨਿਦਾਨ ਅੰਤ ਨੂੰ ਆਪਣੇ ਸੇਵਕਾਂ ਬਾਲਕਾਂ ਦੀ ਰੱਖਿਆ ਕਰਨ ਵਾਲਾ ਹੈ। ਸਰਬ ਕੀ ਰੇਣ ਹੋਵੀਜੈ ਆਪ ਮਿਟਾਏ ਮਲੀਜੈ। ਹੇ ਭਾਈ, ਸਾਰਿਆਂ ਦੀ ਚਰਨ ਧੂੜੀ ਹੋਣਾ ਕਰੀਏ ਅਤੇ ਆਪਾ ਭਾਵ ਹੰਕਾਰ ਆਪਣੇ ਅੰਦਰੋਂ ਮਿਟਾ ਕੇ ਗੁਰੂ ਪਰਮੇਸ਼ਰ ਦੇ ਨਾਲ ਮਿਲਣਾ ਕਰੀਏ। ਅਨਿ ਦਿਨ ਧਿਆਈਐ ਨਾਮ ਸਫਲ ਨਾਨਕ ਇਹੋ ਕਾਮ। ਹੇ ਭਾਈ, ਅਨਿ ਦਿਨ ਰਾਤ ਦਿਨੇ ਪਰਮੇਸ਼ਰ ਦੇ ਨਾਮ ਨੂੰ ਆਰਾਧਨਾ ਕਰੀਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਹ ਨਾਮ ਜਪਣ ਵਾਲਾ ਕਾਮ ਕਾਰਜ ਸਫਲਾ ਵਾ ਸਹਿਤ ਗਿਆਨ ਰੂਪੀ ਫਲ ਦੇ ਹੈ। ਰਾਮਕਲੀ ਮਹੱਲਾ ਪੰਜਵਾ। ਕਾਰਨ ਕਰਨ ਕਰੀਮ ਸਰਬ ਪ੍ਰਤਪਾਲ ਰਹੀਮ। ਹੇ ਭਾਈ, ਹਿੰਦੂ ਲੋਕ ਪਰਮੇਸ਼ਰ ਨੂੰ ਸਾਰਿਆਂ ਕਾਰਜਾਂ ਦੇ ਕਰਨ ਵਾਲਾ ਕਥਨ ਕਰਦੇ ਹਨ ਤੇ ਮੁਸਲਮਾਨ ਕਰੀਮ ਕਰਮ ਬਖਸ਼ੀ ਕਰਨ ਵਾਲਾ ਕਥਨ ਕਰਦੇ। ਹਿੰਦੂ ਲੋਕ ਪਰਮੇਸ਼ਰ ਨੂੰ ਸਾਰਿਆਂ ਦੀ ਪ੍ਰਤਪਾਲਣਾ ਕਰਨ ਵਾਲਾ ਕਹਿੰਦੇ, ਮੁਸਲਮਾਨ ਪਰਮੇਸ਼ਰ ਨੂੰ ਫਾਰਸੀ ਵਿੱਚ ਰਹਿਮ ਦਿਲ ਵਾਲੇ ਕਹਿੰਦੇ। ਇਉਂ ਉਸ ਪਰਮੇਸ਼ਰ ਦੇ ਹੀ ਸਾਰੇ ਨਾਮ। ਅੱਲਹ ਅਲਖ ਅਪਾਰ ਖੁਦ ਖੁਦਾਇ ਵੱਡ ਬੇਸੁਮਾਰ। ਮੁਸਲਮਾਨ ਲੋਕ ਪਰਮੇਸ਼ਰ ਨੂੰ ਅੱਲਹ ਭਾਵ ਅੱਲਾਹ ਕਹਿੰਦੇ ਆ। ਹਿੰਦੂ ਲੋਕ ਪਰਮੇਸ਼ਰ ਨੂੰ ਅਲੱਖ ਲਖਣ ਤੋਂ ਰਹਿਤ ਤੇ ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਕਹਿੰਦੇ ਆ। ਮੁਸਲਮਾਨ ਪਰਮੇਸ਼ਰ ਨੂੰ ਖੁਦ ਖੁਦਾਏ ਆਪਣੇ ਆਪ ਆਇਆ ਹੋਇਆ ਕਹਿੰਦੇ ਆ ਤੇ ਹਿੰਦੂ ਲੋਕ ਵੱਡਾ ਤੇ ਬੇਸੁਮਾਰ ਗਿਣਤੀ ਤੋਂ ਰਹਿਤ ਕਹਿੰਦੇ ਆ। ਅੱਗੇ ਸਤਿਗੁਰੂ ਜੀ ਹਿੰਦੂ ਤੇ ਮੁਸਲਮਾਨ ਬਾਬਤ ਇੱਕ ਇੱਕ ਪੰਕਤੀ ਉਚਾਰਨ ਕਰਦੇ ਆ। ਓੰ ਨਿਮੋ ਭਗਵੰਤ ਗੁਸਾਈ ਖਾਲਕ ਰਵ ਰਹਿਆ ਸਰਬ ਠਾਈ ਰਹਾਉ। ਜੋ ਭਗਵੰਤ ਖਟ ਭਗਾਂ ਸੰਪੰਨ ਤੇ ਗੁਸਾਈ ਪ੍ਰਿਥਵੀ ਦਾ ਮਾਲਕ ਪਰਮੇਸ਼ਰ ਹੈ, ਉਸ ਓੰ ਭਾਵ ਓੰਕਾਰ ਮੰਗਲ ਰੂਪ ਪਰਮੇਸ਼ਰ ਨੂੰ ਨਮੋ ਨਮਸਕਾਰ ਹੈ। ਇੱਥੇ ਨਿਮੋ ਹੈ ਭਾਵ ਨਮਸਕਾਰ ਹੈ। ਵਾ ਜਿਸ ਦਾ ਨਾਮ ਭਗਵੰਤ ਤੇ ਪ੍ਰਿਥਵੀ ਦਾ ਮਾਲਕ ਪਰਮੇਸ਼ਰ ਹੈ, ਵਾ ਜੋ ਓੰ ਸੁੰਦਰ ਸਰੂਪ ਵਾਲਾ ਹੈ, ਜੋ ਉਹ ਨਾਮ ਉਚਾਰਨ ਕਰਨ ਮਾਤਰ ਰੱਖਿਆ ਕਰਨ ਵਾਲਾ ਹੈ। ਕਹਿੰਦੇ ਹਨ ਖਾਲਕ ਖਲਕਤ ਦਾ ਮਾਲਕ ਪਰਮੇਸ਼ਰ ਸਾਰਿਆਂ ਥਾਵਾਂ ਉੱਤੇ ਰਵ ਵਿਆਪਕ ਹੋ ਰਿਹਾ ਹੈ ਰਹਾਉ। ਅੱਗੇ ਹੁਣ ਸਤਿਗੁਰੂ ਜੀ ਇੱਕ ਇੱਕ ਪੌੜੀ ਕਥਨ ਕਰਦੇ ਆ। ਜਗਨਨਾਥ ਜਗ ਜੀਵਨ ਮਾਧੋ ਪਉ ਭੰਜਨ ਰਿਦ ਮਾਹਿ ਅਰਾਧੋ।
ਹਿੰਦੂ ਲੋਕ ਕਹਿੰਦੇ ਹਨ ਕਿ ਉਹ ਪਰਮੇਸ਼ਰ ਜਗਤ ਦਾ ਸੁਆਮੀ ਹੈ, ਸਾਰੇ ਜਗਤ ਦਾ ਜੀਵਨ ਰੂਪ ਤੇ ਮਾਧੋ ਮਾਇਆ ਦਾ ਧਉਪਤੀ ਹੈ। ਪੁਨ੍ਹਾ ਉਹ ਜੰਮਣ ਮਰਨ ਦੇ ਭਉ ਡਰ ਨੂੰ ਭੰਜਨ ਨਾ ਭੰਨਣ ਨਾਸ ਕਰਨ ਵਾਲਾ ਹੈ। ਇਸ ਕਰਕੇ ਉਸ ਨੂੰ ਰਿੱਧ ਚਿੱਤ ਮਾਹਿ ਵਿੱਚ ਅਰਾਧੋ ਅਰਾਧਣਾ ਧਿਆਉਣਾ ਕਰੋ। ਰਿਖੀ ਕੇਸ ਗੋਪਾਲ ਗੋਵਿੰਦ ਪੂਰਨ ਸਰਬੱਤਰ ਮੁਕੰਦ। ਉਹ ਸਾਰੇ ਰਿਖੀ ਕੇਸ ਰਿਖੀਆਂ ਦਾ ਈਸ਼ਰ ਹੈ ਵਾ ਰਿਖੀ ਇੰਦਰੀਆਂ ਦਾ ਚੇਤਨ ਈਸ਼ਰ ਹੈ, ਪ੍ਰਕਾਸ਼ਕ ਹੈ। ਗੋਪਾਲ ਪ੍ਰਿਥਵੀ ਦਾ ਪਾਲਕ ਹੈ ਵਾ ਗੋ ਗਊ ਰੂਪ ਧਰਤੀ ਦੀ ਪਾਲਣਾ ਕਰਨ ਵਾਲਾ ਹੈ। ਗੋਵਿੰਦ ਗੋ ਇੰਦਰੀਆਂ ਦਾ ਵਿੰਦ ਪ੍ਰਕਾਸ਼ਕ ਹੈ ਵਾ ਜੋ ਗੋ ਵੇਦਾਂ ਕਰਕੇ ਵਿੰਦ ਜਾਣਨੇ ਯੋਗ ਹੈ। ਸਾਰਿਆਂ ਥਾਵਾਂ ਵਿੱਚ ਪੂਰਨ ਵਿਆਪਕ ਹੈ। ਜੋ ਸੰਸਾਰ ਨੇਤਰਾਂ ਦਾ ਵਿਸ਼ਾ ਹੈ, ਉਹ ਸਰਬੱਤਰ ਸਾਰਿਆਂ ਵਿੱਚ ਆਇਆ ਹੋਇਆ ਮੁਕੰਦ ਮੁਕਤੀ ਦਾ ਦਾਤਾ ਹੈ। ਮਿਹਰਬਾਨ ਮੌਲਾ ਤੂੰ ਹੀ ਏਕ ਪੀਰ ਪੈਗੰਬਰ ਸੇਖ। ਮੁਸਲਮਾਨ ਕਹਿੰਦੇ ਹਨ ਕਿ ਹੇ ਖੁਦਾ, ਇੱਕ ਤੂੰ ਹੀ, ਤੂੰ ਆਪ ਹੀ ਮਿਹਰਬਾਨ ਮਿਹਰ ਕਰਨ ਵਾਲਾ ਤੇ ਮੌਲਾ ਮੌਲਾਨਾ ਰੂਪ ਹੈ ਵਾ ਮੌਲਾ ਪ੍ਰਫੁੱਲਤ ਰੂਪ ਹੈ ਵਾ ਸਾਰਿਆਂ ਵਿੱਚ ਮੌਲਾ ਮਿਲਿਆ ਹੋਇਆ ਹੈ। ਮੁਸਲਮਾਨਾਂ ਦੇ ਪੀਰ ਗੁਰੂ ਪੈਗੰਬਰ ਪੈਗੰਬਰ ਭਾਵ ਨਵੇਂ ਮਤ ਦੇ ਪ੍ਰਵਰਤਕ ਸੇਖ ਬਿਰਧ ਜਾਤੀ ਵਾਲੇ ਆਦਿ ਸਭ ਤੂੰ ਆਪ ਹੀ ਹੈ। ਦਿਲਾ ਕਾ ਮਾਲਕ ਕਰੇ ਹਾਕ ਕੁਰਾਨ ਕਤੇਬ ਤੇ ਪਾਕ। ਸਾਰਿਆਂ ਦੇ ਦਿਲਾਂ ਹਿਰਦਿਆਂ ਦਾ ਮਾਲਕ ਸੁਆਮੀ ਵੀ ਤੂੰ ਆਪ ਹੀ ਹੈ ਅਤੇ ਸਭਨਾਂ ਦਾ ਹਾਕ ਹੱਕ ਇਨਸਾਫ ਕਰਦਾ ਹੈ, ਭਾਵ ਸੱਚੇ ਨੂੰ ਸੱਚ ਦੀ ਪ੍ਰਾਪਤੀ ਕਰਾਉਣ ਵਾਲਾ ਹੈ ਵਾ ਸਭ ਹਾਕ ਆਵਾਜ਼ ਦੇਣ ਕਰਦਾ ਹੈ। ਭਾਵ ਜਦ ਕੋਈ ਬੁਰਾ ਕੰਮ ਕਰਦਾ ਤਦ ਉਸਦੇ ਦਿਲ ਹਰਕਤ ਹੁੰਦੀ ਹੈ ਕਿ ਤੂੰ ਬੁਰਾ ਕੰਮ ਕਰ ਰਿਹਾ ਹੈ, ਤੈਨੂੰ ਇਸ ਬੁਰੇ ਕੰਮ ਦਾ ਦੁੱਖ ਹੋਵੇਗਾ। ਪਰ ਜੀਵ ਬੁਰਾਈ ਦੇ ਵਸ ਪਿਆ ਹੋਇਆ ਬੁਰਾ ਕਰਮ ਕਰਨ ਤੋਂ ਹਟਦਾ ਨਹੀਂ, ਅੰਦਰੋਂ ਤਾਂ ਆਵਾਜ਼ ਜ਼ਰੂਰ ਆਉਂਦੀ ਹੈ, ਇਸੇ ਨੂੰ ਹਾਕ ਮਾਰਨਾ ਕਹਿੰਦੇ ਆ। ਇਸੇ ਤਰ੍ਹਾਂ ਜੀਵ ਜਦ ਕੋਈ ਚੰਗਾ ਕਰਮ ਕਰਦਾ ਹੈ ਤਦ ਹਿਰਦੇ ਵਿੱਚ ਉਸ ਉਤਸ਼ਾਹ ਹੁੰਦਾ ਹੈ ਕਿ ਠੀਕ ਕੰਮ ਹੋ ਗਿਆ ਹੈ। ਜਿਹੜਾ ਅੰਦਰੋਂ ਰਾਏ ਸਲਾਹ ਦੇ ਰਿਹਾ ਉਸ ਨੂੰ ਹਾਕ ਮਾਰਨਾ ਕਹਿੰਦੇ ਆ। ਕੁਰਾਨ ਸ਼ਰੀਫ ਦੇ ਸਭ ਕਤੇਬ ਕਿਤਾਬਾਂ ਕਤੇਬਾਂ ਤੋਂ ਤੂੰ ਪਾਕ ਪਵਿੱਤਰ ਹੈ। ਨਾਰਾਇਣ ਨਰਹਰ ਦਇਆਲ ਰਮਤ ਰਾਮ ਘਟ ਘਟ ਆਧਾਰ। ਹਿੰਦੂ ਕਹਿੰਦੇ ਹਨ ਕਿ ਨਾਰਾਇਣ ਨਰਾਂ ਨਰਾਂ ਵਿੱਚ ਤੇਰਾ ਹੀ ਘਰ ਹੈ ਵਾ ਤੇਰੇ ਵਿੱਚ ਨਾਰਾਇਣ ਅਵਿਦਿਆ ਰੂਪੀ ਰਾਇਣ ਰਾਤ ਨਹੀਂ ਹੈ। ਨਰਹਰ ਨਰਸਿੰਘ ਆਦਿਕ ਰੂਪਾਂ ਨੂੰ ਧਾਰਨ ਵਾਲਾ ਹੈ ਵਾ ਸਾਰਿਆਂ ਨਰਾਂ ਨੂੰ ਆਪਣੀ ਚੇਤਨ ਸੱਤਾ ਦੇ ਨਾਲ ਹਰੇ ਭਰੇ ਕਰਨ ਵਾਲਾ ਹੈ। ਤੂੰ ਆਪ ਹੀ ਦਇਆਲ ਦਇਆ ਦਾ ਘਰ ਹੈ। ਹੇ ਪਰਮੇਸ਼ਰ, ਤੂੰ ਰਮਤ ਸੁੰਦਰ ਸਰੂਪ ਵਾਲਾ ਹੈ ਵਾ ਤੂੰ ਸਾਰਿਆਂ ਥਾਵਾਂ ਵਿੱਚ ਰਮਿਆ ਹੋਇਆ ਤੇ ਘਟਾਂ ਘਟਾਂ ਦਾ ਆਧਾਰ ਆਸਰਾ ਰੂਪ ਹੈ। ਬਾਸਦੇਵ ਬਸਤ ਸਭ ਠਾਏ, ਲੀਲਾ ਕਿਛ ਲਖੀ ਨ ਜਾਏ।
ਤੂੰ ਹੀ ਬਾਸਦੇਵ ਰੂਪ ਹੈ ਵਾ ਤੂੰ ਬਾਸ ਦੇਵ ਸਾਰਿਆਂ ਨੂੰ ਬਾਸ ਵਾਸਾ ਦੇਣ ਵਾਲਾ ਤੇ ਸਭਨਾਂ ਦਾ ਦੇਵ ਪ੍ਰਕਾਸ਼ ਰੂਪ ਹੈ। ਵਾ ਤੂੰ ਆਪ ਹੀ ਸਾਰਿਆਂ ਵਿੱਚ ਵਸਦਾ ਹੈ ਤੇ ਸਭਨਾਂ ਨੂੰ ਆਪਣੀ ਚੇਤਨਾ ਸੱਤਾ ਨਾਲ ਦੇਵ ਪ੍ਰਕਾਸ਼ਦਾ ਹੈ ਅਤੇ ਚਾਰ ਖਾਣੀਆਂ ਲੋਕ ਪਰਲੋਕ ਦੀਆਂ ਸਾਰੀਆਂ ਥਾਵਾਂ ਵਿੱਚ ਵਸ ਰਿਹਾ ਹੈ। ਤੇਰੀ ਲੀਲਾ ਖੇਡ ਕੁਝ ਵੀ ਲਖੀ ਜਾਣੀ ਨਹੀਂ ਜਾ ਸਕਦੀ। ਮਿਹਰ ਦਇਆ ਕਰ ਕਰਨੈ ਹਾਰ, ਭਗਤ ਬੰਦਗੀ ਦੇਹ ਸਿਰਜਣਹਾਰ। ਮੁਸਲਮਾਨ ਕਹਿੰਦੇ ਹਨ ਕਿ ਹੇ ਖੁਦਾ, ਤੂੰ ਮਿਹਰਬਾਨੀ ਕਰਨ ਵਾਲਾ ਹੈ। ਹਿੰਦੂ ਕਹਿੰਦੇ ਹਨ ਕਿ ਹੇ ਪ੍ਰਭੂ, ਤੂੰ ਦਇਆ ਦ੍ਰਿਸ਼ਟੀ ਕਰਨ ਵਾਲਾ ਹੈ ਵਾ ਤੂੰ ਦਇਆ ਦੀ ਆਕਾਰ ਖਾਣੀ ਤੇ ਮਿਹਰਬਾਨੀ ਕਰਨ ਵਾਲਾ ਹੈ। ਹਿੰਦੂ ਕਹਿੰਦੇ ਹਨ ਕਿ ਹੇ ਸਿਰਜਣਹਾਰ, ਰਚਨਹਾਰ ਪਰਮੇਸ਼ਰ, ਤੂੰ ਸਾਨੂੰ ਆਪਣੀ ਕੀਰਤਨ ਭਗਤੀ ਤੇ ਆਪਣੀ ਬੰਦਗੀ ਸਿਮਰਨ ਕਰਨ ਦੀ ਦਾਤ ਬਖਸ਼ ਦੇਣਾ ਕਰੋ, ਕਿਉਂਕਿ ਤੂੰ ਹੀ ਸਭਨਾਂ ਨੂੰ ਰਚਣ ਵਾਲਾ ਹੈ। ਕਹੋ ਨਾਨਕ ਗੁਰ ਖੋਏ ਭਰਮ, ਏਕੋ ਅੱਲਾਹ ਪਾਰ ਬ੍ਰਹਮ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰ ਸਤਿਗੁਰੂ ਨਾਨਕ ਦੇਵ ਜੀ ਨੇ ਸਿੱਖਾਂ ਦੇ ਹਿਰਦਿਆਂ ਵਿੱਚੋਂ ਇਹ ਭਰਮ ਭੁਲੇਖਾ ਖੋਏ ਦੂਰ ਕਰ ਦਿੱਤਾ ਹੈ ਅਤੇ ਏਕ ਅੱਲਾਹ ਖੁਦਾ ਤੇ ਪਾਰ ਬ੍ਰਹਮ ਪਰਮੇਸ਼ਰ ਨੂੰ ਇੱਕੋ ਰੂਪ ਕਥਨ ਕੀਤਾ ਹੈ। ਅਥਵਾ ਜਿਨ੍ਹਾਂ ਦੇ ਹਿਰਦੇ ਵਿੱਚੋਂ ਗੁਰਾਂ ਨੇ ਭਰਮ ਖੋਹ ਮੇਟ ਦਿੱਤਾ ਹੈ, ਉਹਨਾਂ ਨੇ ਅੱਲਾ ਤੇ ਪਰਮੇਸ਼ਰ ਨੂੰ ਇੱਕ ਸਰੂਪ ਹੀ ਨਿਸ਼ਚੈ ਕੀਤਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।